ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅਸੀਂ ਅਕਸਰ ਸੁਣਦੇ ਹਾਂ ਕਿ ਕਲਾ ਕਿਸੇ ਦੀ ਗੁਲਾਮ ਨਹੀਂ ਹੁੰਦੀ ਤੇ ਕਾਰੀਗਰ ਕਿਸੇ ਦਾ ਗੁਲਾਮ ਨਹੀਂ ਹੁੰਦਾ। ਹੁਣ ਜਿਸ ਸ਼ੀਸ਼ੇ ਦੇ ਵਿੱਚ ਆਪਣੀ ਅਸੀਂ ਫੇਸ ਦੇਖਦੇ ਹਾਂ ਜਾਂ ਜਿਸ ਸ਼ੀਸ਼ੇ ਦੇ ਨਾਲ ਲੇਡੀਜ਼ ਆਪਣਾ ਮੇਕਅਪ ਕਰਦੀਆਂ ਨੇ ਜਾਂ ਉਹ ਸ਼ੀਸ਼ੇ ਨੂੰ ਆਪਣੇ ਪਰਸ ਵਿੱਚ ਰੱਖਦੀਆਂ ਨੇ, ਉਹ ਸ਼ੀਸ਼ਾ ਬਣਦਾ ਕਿਵੇਂ, ਉਹ ਫਰੇਮ ਕਿਵੇਂ ਬਣਦੇ ਨੇ, ਆਓ ਅਸੀਂ ਇੱਕ ਵੀਡੀਓ ਵਿੱਚ ਦੇਖਦੇ ਹਾਂ। ਤੁਸੀਂ ਦੇਖਿਓ ਕਾਰੀਗਰ ਦੀ। ਹੁਣ ਇਹ ਜਿਹੜਾ ਤੁਸੀਂ ਫਰੇਮ ਦੇਖ ਰਹੇ ਹੋ, ਫਰੇਮ ਤੇ ਸ਼ੀਸ਼ਾ ਬਣਦਾ ਕਿਵੇਂ ਹੈ। ਇਹਨੂੰ ਇੱਕ ਪਹਿਲਾਂ ਆਕਾਰ ਦੇ ਕੇ ਜਾਂ ਉਹ ਦੇਖੋ ਤੁਸੀਂ, ਹੁਣ ਸ਼ੀਸ਼ਾ ਬਣਾਉਣ ਲਈ ਇੱਕ ਜਿਹੜੀ ਪ੍ਰਕਿਰਿਆ ਚੱਲਦੀ ਆ, ਪਹਿਲਾਂ ਇਸੇ ਪ੍ਰਕਿਰਿਆ ਰਾਹੀਂ ਇਹ ਮੈਟਲ ਹੁੰਦਾ, ਇਸ ਮੈਟਲ ਨੂੰ ਇੱਕ ਮਿੱਟੀ ਦੇ ਢਾਂਚੇ ਵਿੱਚ ਭਰ ਲਿਆ ਜਾਂਦਾ ਵਾ। ਫਿਰ ਉਹਦੇ ਪੇਪਰ ਰੱਖ ਕੇ ਉਹਦੇ ਉੱਪਰ ਮਿੱਟੀ ਲਾ ਕੇ ਤਾਂ ਕਿ ਉਹ ਹਿੱਲੇ ਨਾ ਆਪਣੀ ਜਗ੍ਹਾ ਤੋਂ, ਫਿਰ ਉਸ ਨੂੰ ਇੱਕ ਭੱਠੀ ਦੇ ਵਿੱਚ ਰੱਖ ਦੇਣਾ। ਭੱਠੀ ਦੇ ਵਿੱਚ ਰੱਖਣ ਤੋਂ ਬਾਅਦ ਫਿਰ ਉਹ ਜਿਹੜਾ ਮੈਟਲ ਪਿਘਲੂਗਾ, ਫਿਰ ਉਹ ਸ਼ੀਸ਼ੇ ਦਾ ਰੂਪ ਧਾਰੂਗਾ। ਹੁਣ ਦੇਖੋ ਤੁਸੀਂ, ਇਹਨਾਂ ਨੇ ਉਹਨਾਂ ਨੂੰ ਇਕੱਠੇ ਕਰ ਲਏ। ਇਕੱਠੇ ਕਰਕੇ ਹੁਣ ਇਹਨੂੰ ਭੱਠੀ ਦੇ ਵਿੱਚ ਅੱਗ ਬਾਲ ਕੇ ਉਹਦੇ ਵਿੱਚ ਫਿੱਟ ਕੀਤਾ ਜਾਊ। ਹੁਣ ਦੇਖੋ, ਇਹਨਾਂ ਨੂੰ ਉਸ ਭੱਠੀ ਦੇ ਵਿੱਚ ਰੱਖਿਆ ਜਾਊਗਾ। ਇਕੱਠੇ ਕਰਕੇ ਪਹਿਲਾਂ ਬਣਾ ਕੇ ਰੱਖ ਲਏ, ਫਿਰ ਭੱਠੀ ਦੇ ਵਿੱਚ ਅੱਗ ਜਾਲ ਕੇ ਕੋਲਾ ਪਾ ਕੇ ਇਹਨਾਂ ਦੇ ਉੱਪਰ ਇਹਨੂੰ ਹੀਟ ਦੇ ਕੇ ਗਰਮ ਕੀਤਾ ਜਾਊਗਾ ਤਾਂ ਕਿ ਉਹ ਮੈਟਲ ਪਿਘਲ ਕੇ ਇੱਕ ਸ਼ੀਸ਼ੇ ਦਾ ਰੂਪ ਲੈ ਲਵੇ। ਉਹ ਭੱਠੀ ਬਣਾ ਲਈ, ਉਹਦੇ ਵਿੱਚ ਕੋਲਾ ਪਾ ਲਿਆ ਤੇ ਹੁਣ ਇਹ ਦੇਖੋ, ਇਹ ਚਿਣ ਦੇਣੇ ਆ। ਇਹਦੇ ਉੱਪਰ ਜੀ ਫੇਰ ਕੋਲਾ ਪਾਇਆ ਜਾਊਗਾ ਤਾਂ ਕਿ ਇਹ ਮੈਟਲ ਪਿਘਲ ਕੇ ਇੱਕ ਸ਼ੀਸ਼ੇ ਦਾ ਰੂਪ ਧਾਰੇ। ਇਹ ਕਲਾ ਤੇ ਕਾਰੀਗਰ ਦਾ ਸੁਮੇਲ ਹੁੰਦਾ, ਜਿਸ ਤੋਂ ਇਹ ਚੀਜ਼ਾਂ ਮਿਲਦੀਆਂ ਨੇ। ਹੁਣ ਦੇਖੋ, ਉੱਪਰ ਕੋਲਾ ਪਾ ਕੇ ਇਹਦੇ ਉੱਪਰ ਅੱਗ ਮਚਾਈ ਜਾਊਗੀ ਤਾਂ ਕਿ ਉਹ ਮੈਟਲ ਪਿਘਲ ਕੇ ਇੱਕ ਫਰੇਮ ਤੇ ਸ਼ੀਸ਼ੇ ਦਾ ਰੂਪ ਧਾਰ ਲਵੇ। ਅੱਧੇ ਫਰੇਮ ਨੇ, ਅੱਧੇ ਸ਼ੀਸ਼ੇ ਨੇ। ਹੁਣ ਦੇਖੋ, ਉਹ ਫਰੇਮ ਤੇ ਸ਼ੀਸ਼ਾ ਬਣ ਕੇ ਤਿਆਰ ਹੋ ਗਏ। ਹੁਣ ਦੇਖਿਓ, ਇਹਨੂੰ ਭੰਨਣਗੇ, ਭੰਨ ਕੇ ਇਹਦੇ ਵਿੱਚੋਂ ਸ਼ੀਸ਼ਾ ਕੱਢਣਗੇ ਤੇ ਭੰਨਿਆ ਵੀ ਬੜੇ ਧਿਆਨ ਨਾਲ ਜਾਂਦਾ ਤਾਂ ਕਿ ਉਹ ਮੈਟਲ ਟੁੱਟ ਨਾ ਜਾਵੇ ਜਿਹਤੋਂ ਸ਼ੀਸ਼ਾ ਤਿਆਰ ਕੀਤਾ। ਤੇ ਹੁਣ ਦੇਖੋ, ਉਹ ਮੈਟਲ ਭੰਨ ਕੇ ਜਿਸ ਮਿੱਟੀ ਦੇ ਵਿੱਚ ਉਹਦਾ ਪਹਿਲਾਂ ਢਾਂਚਾ ਭੰਨ ਲੈਣਾ, ਫਿਰ ਉਹਦੇ ਵਿੱਚੋਂ ਮੈਟਲ ਕੱਢਣਗੇ ਤੇ ਜਿਸ ਤੋਂ ਸ਼ੀਸ਼ਾ ਤਿਆਰ ਹੋਇਆ। ਉਹ ਦੇਖੋ, ਹੁਣ ਇਹਦੇ ਉੱਪਰ ਸੇਕ ਦੇ ਕੇ, ਇੱਕ ਹੀਟ ਮਾਰ ਕੇ ਉਹ ਜਿਹੜਾ ਮੈਟਲ ਨਾਲ ਚਿੰਬੜਿਆ ਹੋਇਆ ਉਹਨੂੰ ਉਤਾਰਿਆ ਜਾਊਗਾ, ਜਿਹਨੂੰ ਸ਼ੀਸ਼ਾ ਕਹਿੰਦੇ ਹਾਂ ਅਸੀਂ। ਦੇਖੋ, ਉਹ ਸੇਕ ਮਾਰਿਆ, ਉਹ ਲਾ ਲਿਆ ਮੈਟਲ ਉੱਪਰੋਂ। ਹੁਣ ਉਹੀ ਮੈਟਲ ਦਾ ਜਿਹੜਾ ਫਰੇਮ ਤਿਆਰ ਕੀਤਾ ਹੁੰਦਾ, ਜਿਸ ਫਰੇਮ ਦੇ ਵਿੱਚ ਫਿੱਟ ਹੋਣਾ। ਦੇਖੋ, ਇਹ ਵੀ ਫਰੇਮ ਮੈਟਲ ਤੋਂ ਤਿਆਰ ਹੁੰਦੇ ਨੇ। ਹੁਣ ਇੱਕ ਗਲੂ ਟਾਈਪ ਇਹਨਾਂ ਦੇ ਵਿੱਚ ਕੁਛ ਲਾਇਆ ਜੋ ਇਹਨਾਂ ਦਾ ਆਪਦਾ ਬਣਾਇਆ ਹੁੰਦਾ ਵਾ, ਉਹਦੇ ਵਿੱਚ ਸ਼ੀਸ਼ੇ ਦੀ ਫਿਟਿੰਗ ਕਰਨਗੇ ਤੇ ਫੇਰ ਉਹਨੂੰ ਬੈਂਡਿੰਗ ਕਰਨਗੇ ਆਲੇ ਦੁਆਲੇ ਨੂੰ, ਤੇ ਵੀ ਉਹ ਸ਼ੀਸ਼ਾ ਵਿੱਚੋਂ ਨਿਕਲੇ ਨਾ। ਕੋਈ ਇਹਨਾਂ ਦੀ ਇੱਕ ਉਹ ਹੁੰਦੀ ਆ ਕੋਈ ਬੌਂਡਿੰਗ ਜਿਹਦੇ ਨਾਲ ਇਹ ਕਰਦੇ ਨੇ, ਇੱਕ ਰੱਸੀ ਟਾਈਪ, ਪਰ ਇਹ ਕੋਈ ਹੋਰ ਹੁੰਦਾ ਜਿਹਨੂੰ ਅਸੀਂ ਮੰਨ ਲਓ ਗਲੇ ਟਾਈਪ ਹੁੰਦਾ ਕੋਈ, ਕਲੇ ਟਾਈਪ ਸੌਰੀ ਜਿਹਨੂੰ ਕਹਿੰਦੇ ਹਾਂ ਅਸੀਂ। ਤੇ ਉਹ ਦੇਖੋ ਨਾਲ ਲਾਤੀ ਤਾਂ ਕਿ ਸ਼ੀਸ਼ਾ ਵਿੱਚ ਚਿਪਕਿਆ ਰਹੇ, ਨਿਕਲੇ ਨਾ। ਫਿਰ ਉਹਦੀ ਉੱਪਰੋਂ ਸਫਾਈ ਕੀਤੀ ਜਾਊ, ਕਟਿੰਗ ਕੀਤੀ ਜਾਊਗੀ ਤਾਂ ਕਿ ਉਹ ਵਧੀਆ ਦਿਖੇ। ਫਿਰ ਇੱਕ ਲਿਕੁਇਡ ਪਾ ਕੇ, ਇੱਕ ਕੈਮੀਕਲ ਪਾ ਕੇ ਸ਼ੀਸ਼ੇ ਨੂੰ ਸਾਫ਼ ਕੀਤਾ ਜਾਊ ਕਿ ਉਸ ਦੇ ਉੱਪਰ ਕੋਈ ਦਾਗ ਤਾਂ ਨਹੀਂ ਹੈਗਾ ਜਾਂ ਕੋਈ ਉਹਦੇ ਉੱਪਰ ਕੋਈ ਧੱਬਾ ਲੱਗਿਆ ਨਾ ਰਹਿ ਜਾਵੇ। ਹੁਣ ਦੇਖੋ, ਉਹਦੀ ਕਟਿੰਗ ਹੋ ਗਈ ਤੇ ਹੁਣ ਉਹ ਕੈਮੀਕਲ ਪਾ ਲਿਆ। ਹੁਣ ਉਹਨੂੰ ਕੱਪੜੇ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨੂੰ ਇੱਕ ਫੈਂਸੀ ਸ਼ੀਸ਼ਾ ਬਣਾਇਆ ਜਾਊਗਾ। ਇਹੀ ਉਹ ਸ਼ੀਸ਼ੇ ਨੇ ਜੋ ਲੇਡੀਜ਼ ਆਪਣੇ ਪਰਸਾਂ ਵਿੱਚ ਰੱਖਦੀਆਂ ਨੇ, ਕਿਤੇ ਵਿਆਹ ਸ਼ਾਦੀਆਂ ਤੇ, ਕਿਤੇ ਮੇਕਅਪ ਕਰਨ ਲਈ ਜਾਂ ਆਪਣਾ ਫੇਸ ਦੇਖਣ ਲਈ ਆਪਣੇ ਪਰਸਾਂ 'ਚ ਰੱਖਦੀਆਂ ਨੇ। ਇਹ ਸ਼ੀਸ਼ੇ ਇਸ ਤਰ੍ਹਾਂ ਤਿਆਰ ਕੀਤੇ ਜਾਂਦੇ ਨੇ। ਦੇਖੋ, ਹੁਣ ਸ਼ੀਸ਼ਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਇਹ ਸ਼ੀਸ਼ਾ ਤੁਹਾਡੇ ਪਰਸਾਂ ਵਿੱਚ ਆਉਣ ਲਈ ਤਿਆਰ ਆ। ਸੋ ਅਗਰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।